ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਜੀ, ਅੱਜ ਤੁਹਾਨੂੰ ਮਤਲਬ ਕਿ ਪ੍ਰਧਾਨ ਬਣਾਇਆ ਗਿਆ, ਕੀ ਕਹਿਣਾ ਚਾਹੋਗੇ? ਤੇ ਔਰ ਡਾਕਟਰ ਸਤਨਾਮ ਸਿੰਘ ਨੇ ਜਥੇਬੰਦੀ ਨੂੰ ਛੱਡ ਕੇ ਇੱਧਰ ਆਏ ਹੋ, ਕੀ ਕਾਰਨ ਕੀ ਹੋਇਆ?
ਕਾਰਨ ਇਹ ਹੋਇਆ ਵੀ ਇੱਥੇ ਇੱਕ ਗਲੀ ਦਾ ਮਸਲਾ ਸੀ। ਗਲੀ ਦਾ ਮਸਲਾ ਸੀ, ਚਲੋ ਇਹਨਾਂ ਦੀ ਕੋਈ ਅਣਬਣ ਹੋ ਗਈ ਸੀ, ਉਹ ਚਾਹੀਦਾ ਸੀ ਮੋਹਤਬਾਰਾਂ ਨੂੰ ਵੀ ਉਹਨਾਂ ਦਾ ਰਾਜੀਨਾਮਾ ਕਰਾਉਂਦੇ। ਮੋਹਤਬਾਰ ਆਪਾਂ ਕਾਹਦੇ ਵਾਸਤੇ ਬਣਾਉਂਦੇ ਹਾਂ? ਆਪਾਂ ਇਸੇ ਕਰਕੇ ਬਣਾਉਂਦੇ ਹਾਂ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ, ਥਾਣੇ 'ਚ ਨਾ ਉੱਜੜਨਾ ਪਵੇ। ਇੱਥੇ ਜਿਹੜੇ ਮੋਹਤਬਾਰ ਬਣੇ ਜਾਂ ਬਣਦੇ ਨੇ, ਉਹ ਖੁਦ ਹੀ ਲੋਕਾਂ ਦੇ ਆਂਦੇ ਵੀ ਅਸੀਂ ਪਰਚੇ ਕਰਵਾਉਣੇ ਆ। ਅਸੀਂ ਉਹਨਾਂ ਗਾੜੀ ਜਾ ਕੇ ਬੇਨਤੀ ਕੀਤੀ ਸੀ ਵੀ ਇਹ ਪਰਚੇ ਨਹੀਂ ਹੋਣੇ ਚਾਹੀਦੇ, ਉਹਨਾਂ ਦਾ ਰਾਜੀਨਾਮਾ ਕਰਾਓ। ਉਹਨਾਂ ਨੇ ਸਾਡੀ ਕੋਈ ਨਹੀਂ ਸੁਣੀ। ਇਸ ਕਰਕੇ ਅਸੀਂ ਉਹਨਾਂ ਦੀ ਪਾਰਟੀ ਛੱਡ ਕੇ ਇਹ ਪਾਰਟੀ ਜਿਹੜੀ ਹੈ ਨੌਜਵਾਨਾਂ ਦੀ, ਇਹ ਆਪਾਂ ਪਾਰਟੀ ਚੁਣੀ ਆ, ਕਿਉਂਕਿ ਸਾਨੂੰ ਇਹਨਾਂ ਤੋਂ ਇਹੀ ਆਸ ਆ ਵੀ ਵੱਧ ਤੋਂ ਵੱਧ ਜਿਹੜੇ ਲੋਕਾਂ ਦੇ ਘਰੇ ਫੈਸਲੇ ਕਰਾਉਣ, ਤਾਂ ਕਿ ਲੋਕ ਜਾ ਕੇ ਥਾਣਿਆਂ ਕਚਹਿਰੀਆਂ 'ਚ ਨਾ ਉਜੜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਜ਼ਿਲ੍ਹਾ ਜਨਰਲ ਸਕੱਤਰ। ਅੱਜ ਭਿੰਡੀਆਂ ਖੁਰਦ ਵਿਖੇ ਅਸੀਂ ਇਕਾਈ ਬਣਾਉਣ ਵਾਸਤੇ ਆਏ ਹਾਂ। ਅਸੀਂ ਇੱਥੇ ਆਪਣੀ ਇਕਾਈ ਬਣਾਈ ਆ ਤੇ ਅਸੀਂ ਆਪਣੇ ਜੋ ਸੰਵਿਧਾਨਿਕ ਤੌਰ ਤੇ ਜੋ ਸਾਡੀ ਜਥੇਬੰਦੀ ਦੇ ਸੰਵਿਧਾਨ ਆ, ਉਹ ਸੰਵਿਧਾਨਾਂ ਦੇ ਅਸੀਂ ਜੋ ਤੌਰ ਤੇ ਆ, ਅਸੀਂ ਉਹ ਤੇ ਮਸਲੇ ਜਿਹੜੇ ਆ ਆਪਣੇ ਹੱਲ ਕਰਦੇ ਆ ਪਿੰਡਾਂ ਦੇ ਵਿੱਚ ਬਹਿ ਕੇ। ਬਾਕੀ ਜੋ ਸਾਡੇ ਸ਼ੰਭੂ ਬਾਰਡਰ ਤੇ, ਟਿੱਕਰੀ ਬਾਰਡਰ ਤੇ ਇੱਥੇ ਜਿਹੜੇ ਸਾਡੇ ਧਰਨੇ ਚੱਲ ਰਹੇ ਆ, ਖਨੌਰੀ ਬਾਰਡਰ ਤੇ ਉਹ ਜਿਹੜੇ ਧਰਨੇ ਚੱਲ ਰਹੇ ਆ, ਅਸੀਂ ਉਹਨਾਂ ਦੇ ਚੱਲਣ ਤੇ ਨਾਲ ਅਸੀਂ ਇਹਨਾਂ ਨੂੰ ਚੱਲਣ ਦੀ ਅਪੀਲ ਕਰਦੇ ਹਾਂ, ਕਿਉਂਕਿ ਸਾਡੇ ਨਾਲ ਵੱਧ ਤੋਂ ਵੱਧ ਚੱਲ ਕੇ ਬਾਕੀ ਵੀ ਜਿਹੜੀਆਂ ਜਥੇਬੰਦੀਆਂ ਹੋਰ ਨੇ, ਉਹਨਾਂ ਨੂੰ ਇਹ ਅਪੀਲ ਕਰਦੇ ਹਾਂ, ਚਲੋ ਜਿਹੜੇ ਨਾਲ ਚੱਲਣ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਗਈ, ਕਿਸ ਸੰਬੰਧ ਕੀਤੀ ਗਈ ਜੀ?
ਅੱਜ ਭਿੰਡੀ ਔਲਖਾਂ ਦੇ ਵਿੱਚ ਨਵੀਂ ਇਕਾਈ ਦਾ ਗਠਨ ਕੀਤਾ ਗਿਆ, ਜਿਹੜਾ ਦਿੱਲੀ ਦੇ ਵਿੱਚ ਬਾਰਡਰਾਂ ਤੇ ਚੱਲ ਰਿਹਾ ਮੋਰਚਾ ਸ਼ੰਭੂ, ਖਨੌਰੀ ਔਰ ਡੱਬਵਾਲੀ, ਰਤਨਪੁਰਾ ਔਰ ਇਹਨਾਂ ਬਾਰਡਰਾਂ ਦੇ ਮਜ਼ਬੂਤੀ ਵਾਸਤੇ ਹਰ ਪਿੰਡ ਪਿੰਡ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ। ਅੱਜ ਭਿੰਡੀ ਔਲਖਾਂ ਦੇ ਵਿੱਚ ਨਵੀਂ ਇਕਾਈ ਦਾ ਜਿਹੜਾ ਇੱਥੇ ਗਠਨ ਕੀਤਾ ਗਿਆ। ਇੱਥੇ ਸਾਡੇ ਪ੍ਰਧਾਨ ਜੀ ਸਰਦਾਰ ਕਵਲਜੀਤ ਸਿੰਘ ਜੀ ਜਿਹੜੇ ਨਿਯੁਕਤ ਕੀਤੇ ਗਏ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਾਰਡਰਾਂ ਦੇ ਉੱਤੇ ਇਕੱਤੀ ਅਗਸਤ ਨੂੰ ਜਿਹੜੀ ਆ ਦੋ ਸੌ ਦਿਨ ਪੂਰਾ ਹੋ ਰਿਹਾ, ਉਸ ਦੋ ਸੌ ਦਿਨ ਦੇ ਵਿੱਚ ਜਿਹੜਾ ਉਹ ਭਾਗ ਲੈਣ ਵਾਸਤੇ ਜਿਹੜਾ ਅਪੀਲ ਕੀਤੀ ਗਈ ਸੰਗਤਾਂ ਨੂੰ ਔਰ ਪੰਦਰਾਂ ਅਗਸਤ ਨੂੰ ਜਿਹੜਾ ਟਰੈਕਟਰ ਮਾਰਚ ਆ, ਟਰੈਕਟਰ ਮਾਰਚ ਦੇ ਵਿੱਚ ਵੱਧ ਤੋਂ ਵੱਧ ਟਰੈਕਟਰ ਖੜ ਕੇ ਅਪੀਲ ਕੀਤੀ ਗਈ ਆ ਕਿ ਵੱਧ ਤੋਂ ਵੱਧ ਵੱਧ ਤੋਂ ਵੱਧ ਟਰੈਕਟਰ ਖੜੇ ਜਾਣ, ਤਾਂ ਕਰਕੇ ਜਿਹੜਾ ਅੱਜ ਦੀ ਮੀਟਿੰਗ ਸੀਗੀ।
ਤੇ ਅੱਜ ਜੀ ਜੋ ਕੋਈ ਗਲੀ ਦਾ ਵੀ ਕੋਈ ਮਸਲਾ ਹੈਗਾ, ਇਹ ਕੋਈ ਦੂਜੀ ਧਿਰ ਜਿਹੜੀ ਆ ਇਹਨਾਂ ਦੇ ਪਰਚੇ ਕਰਾਉਣ ਨੂੰ ਫਿਰਦੀ, ਪੱਤਰਕਾਰ ਦੇ ਉੱਤੇ ਵੀ ਇਲਜ਼ਾਮ ਕੋਈ ਲਾਇਆ ਗਿਆ, ਉਹਦੇ ਕੀ ਸੰਬੰਧ ਚ ਕੀ ਤੁਹਾਡਾ?
ਵੇਖੋ ਜੀ, ਜਿਹੜੇ ਸਾਡੀ ਜਥੇਬੰਦੀ, ਅਸੀਂ ਇਹ ਨਹੀਂ ਕਹਿੰਦੇ ਕਿਸੇ ਨੂੰ ਕਿ ਪਰਚੇ ਕਰਾਓ। ਪਿੰਡ ਖੁਹਾਲੀ 'ਚ ਪਿੱਛੇ ਵਾਦ ਵਿਵਾਦ ਹੋਇਆ ਸੀਗਾ, ਉਹ ਵੀ ਦੋਵਾਂ ਜਥੇਬੰਦੀਆਂ ਨੇ ਬੈਠ ਕੇ ਉਹਨੂੰ ਬੜੇ ਸੁਚੱਜੇ ਢੰਗ ਨਾਲ ਸੁਲਝਾ ਕੇ ਔਰ ਉਸ ਜਿਹੜਾ ਵਾਦ ਵਿਵਾਦ ਉਹ ਖਤਮ ਕੀਤਾ ਗਿਆ। ਇੱਥੇ ਵੀ ਉਸੇ ਤਰ੍ਹਾਂ ਜਿਹੜਾ ਇਹਨਾਂ ਨੂੰ ਬਹਾ ਕੇ ਇਹਨਾਂ ਦਾ ਫੈਸਲਾ ਕਰਾਇਆ ਜਾਊਗਾ, ਤਾਂ ਨਾ ਕਿ ਕਿਸੇ ਦੇ ਪਰਚਾ ਕਰਾਇਆ ਜਾਊ, ਨਾ ਉਸ ਸਿਰ ਤੇ ਨਾ ਇਸ ਤੇ।
ਪੱਤਰਕਾਰ ਭਾਈਚਾਰਾ ਜਿਹੜਾ ਚੌ- ਚੌਥਾ ਥੰਮ੍ਹ ਮੰਨਿਆ ਜਾਂਦਾ, ਉਸ ਤੇ ਮਤਲਬ ਕਿ ਜਿਹੜੀ ਟਿੱਪਣੀ ਕਰਨੀ ਜਾਂ ਕੋਈ ਉਹਦਾ ਨਾਂ ਲਿਖਾਉਣਾ, ਉਹਦਾ ਕੀ ਮਤਲਬ ਕੀ ਹੋਊਗਾ?
ਬਿਲਕੁਲ ਗਲਤ ਗੱਲ ਹੈ ਜੀ। ਵੇਖੋ, ਪੱਤਰਕਾਰ ਜਿਹੜੇ ਆ ਸਾਡੇ ਭਰਾ ਆ। ਅੱਜ ਜੇ ਸਾਡੀ ਇੱਥੇ ਆਵਾਜ਼, ਅੱਜ ਅਸੀਂ ਮੀਟਿੰਗ ਕੀਤੀ ਆ ਤੁਹਾਡੇ ਪੱਤਰਕਾਰਾਂ ਦੇ ਰਾਹੀਂ, ਪੱਤਰਕਾਰਾਂ ਦੇ ਮਾਧਿਅਮ ਰਾਹੀਂ ਜਿਹੜਾ ਉਹ ਆਵਾਜ਼ ਆ ਉਹ ਸੈਂਟਰ ਤੱਕ ਪਹੁੰਚਣੀ ਆ। ਸੈਂਟਰ ਤੱਕ ਜਿਹੜੀਆਂ ਆਵਾਜ਼ਾਂ ਨੇ ਉਹ ਪੱਤਰਕਾਰਾਂ ਦੇ ਜਿਹੜਾ ਬਹੁਤ ਵੱਡਾ ਯੋਗਦਾਨ ਆ। ਪਿਛਲੇ ਅੰਦੋਲਨ 'ਚ ਵੀ ਬਹੁਤ ਵੱਡਾ ਯੋਗਦਾਨ ਸੀ, ਐਕਾ ਅੰਦੋਲਨ 'ਚ ਸਾਡੇ ਪੱਤਰਕਾਰ ਭਰਾਵਾਂ ਨੇ ਸਾਡੇ ਬਰੋਬਰ ਤੇ ਸਾਡੇ ਨਾਲ ਜਿਹੜੇ ਸਿੰਘੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਗੋਲੀਆਂ ਖਾਧੀਆਂ ਔਰ ਫੱਟੜ ਵੀ ਹੋਏ। ਪੱਤਰਕਾਰਾਂ ਦਾ ਯੋਗਦਾਨ ਬਹੁਤ ਵੱਡਾ ਆ ਕਿਸਾਨੀ ਨੂੰ ਬਚਾਉਣ ਵਾਸਤੇ ਔਰ ਜਿਹੜੀਆਂ ਜਥੇਬੰਦੀਆਂ ਨੂੰ ਮਤਲਬ ਥੰਮ੍ਹ ਬਣ ਕੇ ਨਾਲ ਖਲੋਤੀਆਂ ਹੋਈਆਂ ਨੇ। ਅਸੀਂ ਧੰਨਵਾਦੀ ਹਾਂ ਪੱਤਰਕਾਰਾਂ ਦੇ। ਪੱਤਰਕਾਰਾਂ ਦੇ ਉੱਤੇ ਟਿੱਪਣੀ ਕਰਨੀ ਜਿਹੜੀ ਉਹ ਗਲਤ ਗੱਲ ਆ। ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਾਂਗਾ, ਵੇਖੋ ਕਿਸੇ ਵੀ ਪੱਤਰਕਾਰ ਭਾਈਚਾਰੇ ਤੇ ਮਾੜੀ ਟਿੱਪਣੀ ਨਾ ਕੀਤੀ ਜਾਵੇ। ਇਹ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ।
ਵਾਹਿਗੁਰੂ ਜੀ।